ਤਰਸੇਮ ਸਿੰਘ ਨੂੰ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ, ਨਾ ਛੇੜੋ ਮਜੀਠੀਏ ਨੂੰ, ਆਪਦਾ ਕੰਮ ਕਰੋ। ਜੇ ਮੈਨੂੰ ਇਸ ਤਰ੍ਹਾਂ ਕੀਤਾ ਤੇ ਹਲੇ ਤਾਂ ਮੈਂ ਹਲੇ ਵੀ ਤੁਹਾਨੂੰ ਕਹਿ ਰਿਹਾ ਕਿ ਹੁਣ ਵੀ ਚੁੱਪ ਕਰ ਜਾ, ਅੱਜ ਸ਼ਾਮ ਨੂੰ ਜੇ ਬੋਲੇ ਤਾਂ ਮੈਨੂੰ ਮਜਬੂਰ ਨਾ ਕਰ ਦਿਓ, ਮੈਂ ਕੁਝ ਹੋਰ ਲਿਆ ਕੇ ਫੇਰ ਦਿਖਾ ਦੂੰ। ਤੇ ਇੱਕ ਅੰਮ੍ਰਿਤਧਾਰੀ ਸਿੰਘ ਨੇ ਸਰਦਾਰ ਤਰਸੇਮ ਸਿੰਘ ਜੀ ਹੋਰੀ, ਮੈਂ ਉਹਨਾਂ ਦੀ ਇੱਜ਼ਤ ਕਦਰ ਕਰਦਾ ਇਸ ਗੱਲ ਕਰਕੇ ਕਿ ਉਹ ਬਜ਼ੁਰਗ ਵੀ ਨੇ ਮੇਰੇ ਤੋਂ ਔਰ ਇੱਕ ਅੰਮ੍ਰਿਤਧਾਰੀ ਵੀ ਨੇ, ਮਗਰ ਅੰਮ੍ਰਿਤਧਾਰੀ ਸਿੰਘ ਨੂੰ ਝੂਠ ਬੋਲਣ ਦਾ ਅਧਿਕਾਰ ਨਹੀਂ ਮਿਲਿਆ। ਤੇ ਇੱਕ ਅੰਮ੍ਰਿਤਧਾਰੀ ਸਿੰਘ ਨੇ ਸਰਦਾਰ ਤਰਸੇਮ ਸਿੰਘ ਜੀ ਹੋਰੀ, ਮੈਂ ਉਹਨਾਂ ਦੀ ਇੱਜ਼ਤ ਕਦਰ ਕਰਦਾ ਇਸ ਗੱਲ ਕਰਕੇ ਕਿ ਉਹ ਬਜ਼ੁਰਗ ਵੀ ਨੇ ਮੇਰੇ ਤੋਂ ਔਰ ਇੱਕ ਅੰਮ੍ਰਿਤਧਾਰੀ ਵੀ ਨੇ, ਮਗਰ ਅੰਮ੍ਰਿਤਧਾਰੀ ਸਿੰਘ ਨੂੰ ਝੂਠ ਬੋਲਣ ਦਾ ਅਧਿਕਾਰ ਨਹੀਂ ਮਿਲਿਆ। ਗੱਪਾਂ ਮਾਰਨ ਦਾ, ਝੂਠ ਬੋਲਣ ਦਾ, ਫਰਾਡ ਕਰਨ ਦਾ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ। ਗੁਰੂ ਦੇ ਸਿੱਖ ਦਾ ਫਰਜ਼ ਬਹੁਤ ਵੱਡਾ ਤੇ ਬਹੁਤ ਵੱਖਰਾ ਬਣ ਜਾਂਦਾ। ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੋਈ ਗੁਰੂ ਦਾ ਸਿੱਖ ਹੈ, ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਉਹਦਾ ਵੱਡੀ ਜ਼ਿੰਮੇਵਾਰੀ, ਜ਼ਿੰਮੇਵਾਰੀ ਸਭ ਦੀ ਹੈ ਮਗਰ ਉਹਨਾਂ ਦੀ ਵੱਡੀ ਹੈ। ਜਿਸ ਤਰੀਕੇ ਨਾਲ ਅਜਨਾਲੇ ਥਾਣੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਗਏ, ਔਰ ਉਸ ਵੇਲੇ ਵੀ ਮੈਂ ਕਿਹਾ ਕਿ ਕੋਈ ਗੁਰੂ ਦਾ ਸਿੱਖ ਇਹੋ ਜਿਹੀ ਗੁਸਤਾਖੀ ਨਹੀਂ ਕਰ ਸਕਦਾ, ਮਗਰ ਅੰਮ੍ਰਿਤਪਾਲ ਦੇ ਡੈਡੀ ਨੇ, ਤਰਸੇਮ ਸੋ ਨੇ ਕਿਵੇਂ ਝੂਠ ਬੋਲਦੇ ਹਰ ਗੱਲ ਦਾ। ਪਿਛਲਾ ਕਹਿਤਾ ਜੀ ਕਿ ਇਹ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਏ ਆਈ ਏ ਆਈ ਕਰੀ ਗਏ। ਉਹਨਾਂ ਨੂੰ ਪੁੱਛ ਲਿਓ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਦੇ ਕਿ ਅੰਮ੍ਰਿਤਪਾਲ ਇੰਟੈਲੀਜੈਂਸ ਦੀ ਗੱਲ ਕਰਦੇ ਆ? ਕਿਉਂਕਿ ਕਮਾਲ ਦੀ ਗੱਲ ਆ, ਉਹ ਬੰਦਾ ਜਿਉਂਦਾ ਜਾਗਦਾ ਸੁਖਪ੍ਰੀਤ ਸਿੰਘ ਹਰੀਨੌ, ਉਹ ਕਹਿ ਰਿਹਾ ਮੇਰੀ ਕਰਾਓ ਫੋਰੈਂਸਿਕ ਕਰਾ ਲਓ, ਜਿੱਥੇ ਭੇਜਣੀ ਆ ਵੌਇਸ ਸੈਂਪਲਿੰਗ ਕਰਾ ਲਓ, ਮਗਰ ਕਰਾਉਂਦਾ ਕੌਣ ਨਹੀਂ। ਤਾਂ ਲਿਆਉਣ ਲਈ ਮਜਬੂਰ ਹੋਇਆ। ਮੈਂ ਜਦ ਵੀ ਕੋਈ ਗੱਲ ਕਰਦਾ ਤੇ ਮੇਰੇ ਤੇ ਡਰੱਗ ਦਾ ਇਲਜ਼ਾਮ ਲਾਉਣਾ ਸ਼ੁਰੂ ਕਰਦੇ। ਵੈਸੇ ਤਾਂ ਹੁਣ ਕੋਰਟਾਂ 'ਚ ਤਸੱਲੀ ਹੋ ਗਈ ਆ, ਮਗਰ ਮੈਂ ਮਾਨੂੰ ਦਾ ਤਾਂ ਇਲਾਜ ਕੋਈ ਨਹੀਂ। ਫਿਰ ਮੈਂ ਮਨ 'ਚ ਸੋਚਿਆ ਯਾਰ ਗੁਰੂ ਦਾ ਸਿੱਖ ਹੈ, ਅੰਮ੍ਰਿਤਧਾਰੀ ਸਿੰਘ ਹੈ, ਕੰਮ ਵੇਖੋ ਇਹਨਾਂ ਦੇ ਕਿਹੋ ਜਿਹੇ ਆ। ਆਪ ਦੇ ਘਰ 'ਚ ਮਤਲਬ ਸ਼ਰੇਆਮ ਮੈਂ ਅੱਜ ਕਹਿ ਰਿਹਾ, ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਜਦੇ ਢੋਂਗ ਰਚਿਆ ਜਾਂਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਜੀ ਇਹ ਤਾਂ ਅੰਮ੍ਰਿਤ ਛਕਾਉਂਦਾ ਜਾਂ ਨਸ਼ੇ ਛਡਾਉਂਦਾ, ਨਾ, ਸਭ ਤੋਂ ਵੱਧ ਨਸ਼ਾ ਉੱਥੇ ਵਿਕਦਾ ਸੀ ਉਸ ਵੇਲੇ ਵੀ, ਸਭ ਤੋਂ ਵੱਧ ਨਸ਼ਾ ਉੱਥੇ ਕਰਾਇਆ ਜਾਂਦਾ ਸੀ, ਮਗਰ ਉਹਨੂੰ ਕਵਰ ਕਿਉਂਕਿ ਇਹ ਬਾਣਾ ਪਾ ਲਿਆ ਸੀ, ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ, ਮਗਰ ਅਸਲੀਅਤ ਬਿਲਕੁਲ ਮੀਲੋਂ ਮੀਲ ਦੂਰ ਸੀ। ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਇਹ ਤੋਂ। ਔਰ ਹੁਣ ਮੈਂ ਤਾਂ ਨਹੀਂ ਕਹੀ, ਇਹ ਗੱਲਾਂ ਤਾਂ ਜਿਹੜੀ ਦਲਜੀਤ ਕਲਸੀ ਆ, ਉਹ ਦੂਜੇ ਦੀ ਆ, ਕੀ ਨਾ ਪ੍ਰਧਾਨ ਮੰਤਰੀ ਬਾਜੇਕੇ ਦੀ, ਕਿ ਉਹ ਟ੍ਰੈਮਾਡੋਲ 'ਚ, ਮੈਂ ਨਹੀਂ ਕਹਿ ਰਿਹਾ ਭਾਈ, ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜਾਂਦੇ ਹੋ। ਇਹ ਤਾਂ ਤੁਹਾਡੇ ਸਾਥੀ ਕਹਿ ਰਹੇ ਆ, ਆਹ ਜਿਹੜੇ ਹਰੀਨੌ ਵਾਲੇ ਵੀ ਤੁਹਾਡੇ ਸਾਥੀ ਸਨ। ਹੁਣ ਤੁਸੀਂ ਅਗਲੀ ਵੀਡੀਓ ਵੇਖਿਓ ਕਿ ਇਹ ਬੰਦਾ ਕਿਉਂ ਕਿਉਂ ਮੈਂ ਕਹਿ ਰਿਹਾ, ਇਹ ਪਹਿਲਾਂ ਵੀ ਕਾਂਗਰਸ ਦਾ ਪਰਿਵਾਰ ਰਿਹਾ। ਇਹ ਨਹੀਂ ਕਿ ਮੈਂ ਕਾਂਗਰਸ ਨੂੰ ਕੋਈ ਭੰਡਣਾ ਚਾਹ ਰਿਹਾ, ਮਗਰ ਮਨ ਦੀ ਉਹ ਸਥਿਤੀ ਨਹੀਂ ਬਦਲੀ। ਗਾਤਰਾ ਪਾ ਲਿਆ ਮਗਰ ਹਲੇ ਗੁਰਸਿੱਖੀ ਅੰਦਰੋਂ ਨਹੀਂ ਆਈ। ਉੱਤੋਂ ਪਹਿਰਾਵੇ ਨਾਲ ਤੁਸੀਂ ਗੁਰਸਿੱਖ ਨਹੀਂ ਹੋ ਜਾਣੇ। ਤੁਹਾਡੀ ਹਰਕਤਾਂ ਵੇਖੋ, ਝੂਠ ਕਿਸ ਕਿਸਮ ਦਾ ਬੋਲਦੇ ਹੋ। ਧਿਆਨ ਨਾਲ ਸੁਣਿਓ, ਮੈਂ ਉਹ ਵੀਡੀਓ ਵਿਖਾ ਰਿਹਾ ਜਦੋਂ ਇਹ ਹਰਪ੍ਰੀਤ ਸਿੰਘ ਫੜਿਆ ਗਿਆ, ਉਹ ਤੋਂ ਬਾਅਦ ਇਹਦਾ ਬਜ਼ੁਰਗ ਕੀ ਕਹਿੰਦਾ ਸੀ, ਉਹ ਸੁਣੋ ਜੀ।
ਨਿਊਜ਼ ਚੈਨਲਾਂ ਥਰੂ ਸਾਨੂੰ ਇਹ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਪੁਲਿਸ ਨੇ ਗ੍ਰਿਫਤਾਰ ਕੀਤਾ। ਉਹ ਕੱਲ੍ਹ ਇੱਥੋਂ ਤਕਰੀਬਨ ਇੱਕ ਇੱਕ ਵਜੇ ਦੇ ਲਾਗੇ ਜਾਂ ਬਾਰਾਂ ਇੱਕ ਬਾਰਾਂ ਤੋਂ ਇੱਕ ਦੇ ਵਜੇ ਗਏ ਇੱਥੋਂ ਘਰੋਂ, ਇੱਥੇ ਰਈਆ ਜਾਣ ਵਾਸਤੇ ਗਏ ਸੀ ਤੇ ਉਹ ਜਲੰਧਰ ਜਾਂ ਉੱਥੋਂ ਅੱਗੇ ਕਿੱਦਾਂ ਪਹੁੰਚ ਗਏ ਤੇ ਜੇ ਸਾਡੇ ਵਾਸਤੇ ਵੀ ਜਾਣਕਾਰੀ, ਸਾਨੂੰ ਤੇ ਇਹ ਲੱਗ ਰਿਹਾ ਕਿ ਉਹਨਾਂ ਨੇ ਇੱਕ ਅੱਜ ਤੇ ਬਾਘਾ ਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰਚ ਸੀਗਾ, ਉਹਦੇ 'ਚ ਵੀ ਉਹਨਾਂ ਭਾਗ ਲੈਣਾ ਸੀ। ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇੱਧਰ ਉੱਧਰ ਕਹਿਣ ਵਾਸਤੇ ਵੀ ਗਏ ਹੋਣ ਕੱਲ੍ਹ ਵਾਸਤੇ, ਤੇ ਉਹਨਾਂ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ, ਅੰਮ੍ਰਿਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ, ਕਿ ਜੋ ਅੰਮ੍ਰਿਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ, ਮੇਰੇ ਖਿਆਲ ਕਿ ਪੰਜਾਬ ਵਿਰੋਧੀ ਸ਼ਕਤੀਆਂ ਨੂੰ ਉਹ ਬਰਦਾਸ਼ਤ ਨਹੀਂ ਹੋ ਰਹੀ, ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੇ ਉਹ ਬਾਹਰ ਨਾ ਆ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ। ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੁੱਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ, ਇਹ ਤਾਂ ਬਹੁਤ ਮੇਰੇ ਖਿਆਲ ਘਿਨਾਉਣੀ ਹਰਕਤ ਹੈ ਇਹਨਾਂ ਦੇ। ਤੇ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਲੋਕ ਸੁਚੇਤ ਆ, ਮੇਰੇ ਖਿਆਲ ਇਹ ਲੋਕਾਂ ਨੂੰ ਪਤਾ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਸ ਤਰੀਕੇ ਨਾਲ ਝੂਠੇ ਕੇਸ ਪਹਿਲਾਂ ਵੀ ਦਰਜ ਕਰਦੀ ਆ। ਆ ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਸ਼ਿਕਾਇਤਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ, ਉਹਨਾਂ ਨੂੰ ਵੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਸੀਂ ਤੁਹਾਡੀ ਇਨਕੁਆਇਰੀ ਹੋਣੀ ਆ, ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ। ਕੁਛ।
ਮੈਂ ਕਿਉਂ ਵਿਖਾ ਰਿਹਾ ਜੀ ਤੁਹਾਨੂੰ, ਇਹਨੂੰ ਤੇ ਅੰਮ੍ਰਿਤਪਾਲ ਦੀ ਮਾਤਾ ਨੂੰ ਪਤਾ ਇਸ ਮਸਲੇ ਦਾ। ਉੱਥੇ ਆਲੇ ਦੁਆਲੇ ਪਿੰਡਾਂ 'ਚ ਜਾ ਕੇ ਨਾ ਕਿਤੇ ਅੰਡਰਕਵਰ ਬਣ ਕੇ ਜਾਇਓ, ਜਿਹੜਾ ਇੱਕ ਮੁੰਡਾ ਇਹਦੇ ਨਾਲ ਫੜਿਆ ਗਿਆ ਸੀ, ਉਹਨੂੰ ਨਸ਼ੇ ਤੇ ਲਾਉਣ ਵਾਲਾ ਵੀ ਅੰਮ੍ਰਿਤਪਾਲ ਦਾ ਇਹ ਇਹ ਭਰਾ। ਮਤਲਬ ਇਹ ਨਸ਼ਾ ਛਡਾਉਣਾ ਨਹੀਂ, ਇਹ ਤਾਂ ਇੱਕ ਢੋਂਗ ਉੱਤੋਂ ਰਚਿਆ ਜਾਂਦਾ, ਐਂਟੀ ਪੰਥਕ ਫੋਰਸਸ। ਮਤਲਬ ਜਿੱਥੇ ਗੱਲ ਆ ਜੇ ਉੱਥੇ ਗੱਲ ਨੂੰ ਹੋਰ ਪੰਥ ਵੱਲ ਨੂੰ ਲੈ ਜਾਓ। ਚਿੱਟਾ ਤੁਹਾਡਾ ਮੁੰਡਾ ਪੀਵੇ ਸ਼ਰੇਆਮ ਡਰੱਗ ਦੇ, ਔਰ ਇਹ ਅੱਜ ਨਹੀਂ, ਸੁਖਪ੍ਰੀਤ ਨੇ ਇੱਕੀ ਦੀ ਗੱਲ ਕੀਤੀ ਆ, ਉਸ ਆਡੀਓ 'ਚ ਇੱਕੀ 'ਚ ਕਲੀਅਰ ਹੋ ਰਿਹਾ। ਮੁੰਡਾ ਤੁਹਾਡਾ ਗੱਲ ਕਰੇ ਕਿ ਜਿਹੜੀ ਜੈਪਾਲ ਭੁੱਲਰ ਨੇ ਲੁੱਟ ਕੀਤੀ ਸੀ, ਉਹਦੇ 'ਚ ਮੇਰਾ ਹਿੱਸਾ ਹੈ, ਉਹ ਕੋਈ ਹੋਰ ਤਾਂ ਨਹੀਂ ਗੱਲ ਕਰ ਰਿਹਾ। ਮਤਲਬ ਲੁਟੇਰੇ, ਠੱਗ, ਅਸਲ 'ਚ ਇਹਨਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਫੋਟੋ ਦੀ ਵੀ ਤੋਹੀਨ ਕਰਦੇ, ਇਹਨਾਂ ਨੂੰ ਲਾਉਣੀ ਚਾਹੀਦੀ ਫੂਲੇ ਦੀ ਫੋਟੋ। ਹਰਕਤਾਂ ਤਾਂ ਫੂਲੇ ਵਾਲੀਆਂ ਨੇ ਇਹਨਾਂ ਦੀਆਂ। ਮੈਨੂੰ ਲੱਗਦਾ ਉਹ ਕਿੱਥੇ ਫੋਟੋ ਹੋਰ ਲਾਈ ਜਾਂਦੇ ਹੋ ਤੁਸੀਂ। ਬਿਲਕੁਲ ਗਲਤ ਕੰਮ, ਪੁੱਠੇ ਸਿੱਧੇ ਕੰਮ ਤੇ ਤੁਸੀਂ ਇਹ ਸੰਤਾਂ ਨੂੰ, ਉਹਨਾਂ ਨੂੰ ਜਾਣਬੁੱਝ ਕੇ ਅਸੀਂ ਕਵਰ ਦੇ ਦਿਆਂਗੇ ਸਾਰੀ ਗੱਲ ਦਾ, ਉਹ ਕੰਮ ਹੈ। ਔਰ ਇੱਥੇ ਕਿਵੇਂ ਤੁਸੀਂ ਅੰਮ੍ਰਿਤਧਾਰੀ ਸਿੰਘ ਹੋ ਕੇ ਇੰਨਾ ਝੂਠ ਬੋਲ ਰਹੇ ਹੋ? ਕੀ ਇਹ ਜਾਇਜ਼ ਹੈ? ਤੁਸੀਂ ਸੁਖਪ੍ਰੀਤ ਨੂੰ, ਜਿਨ੍ਹਾਂ ਨੇ ਤੁਹਾਡੇ ਮੁੰਡੇ ਨਾਲ, ਗੁਰਪ੍ਰੀਤ ਤੇ ਸੁਖਪ੍ਰੀਤ ਨੇ ਕੀ ਗਲਤੀ ਹੈ ਉਹਨਾਂ ਦੀ? ਤੁਹਾਨੂੰ ਐਕਸਪੋਜ਼ ਕੀਤਾ ਕਿਉਂਕਿ ਤੁਸੀਂ ਗਲਤ ਰਾਹ ਚੱਲ ਪਏ ਸੀ, ਉਹਨਾਂ ਨੂੰ ਝੂਠ ਦੱਸਣਾ ਸ਼ੁਰੂ ਕਰਤਾ। ਜਿਹੜਾ ਤੁਹਾਨੂੰ ਐਕਸਪੋਜ਼ ਕਰਦਾ ਉਹ ਐਂਟੀ ਪੰਥ ਹੋ ਜਾਂਦਾ ਤੇ ਉਹ ਏਆਈ ਹੋ ਜਾਂਦੀ ਆ ਜਾਂ ਝੂਠ ਹੋ ਜਾਂਦਾ। ਮੈਂ ਤਾਂ ਤੁਹਾਨੂੰ ਇਹ ਚੀਜ਼ਾਂ ਵਿਖਾ ਰਿਹਾ ਕਿ ਕਿੱਥੇ ਇੱਕ ਗੱਲ ਤੇ ਜਦੋਂ ਹੁਣ ਇੱਕ ਕਿਸੇ ਨੇ ਸਵਾਲ ਕੀਤਾ, ਉਹ ਦੂਜੀ ਵੀਡੀਓ ਵਿਖਾਈ, ਆਹ ਜਿਹੜੀ ਉਹ ਦਿਖਾਈ, ਕਿਹੜੇ ਕਿਹੜੀ ਆਪਾਂ ਗੱਡੀ ਆ ਕੇ ਲਈ ਆ, ਇੱਕ ਹੋਰ ਉਹ ਦਿਖਾਤੀ ਉਹ ਸਾਰੀ ਜਿਹ 'ਚ ਕਿਸੇ ਨੇ ਇਹਨਾਂ ਨੂੰ ਪੁੱਛਿਆ ਕਿ ਜੀ ਹੁਣ ਤੁਸੀਂ ਦੱਸੋ ਕਿ ਤੁਸੀਂ ਵੱਖਰੇ ਸੂਬੇ ਦੀ ਗੱਲ ਕਰਦੇ ਹੋ, ਤੇ ਮਾਤਾ ਜੀ ਕਹਿੰਦੇ ਨਾ, ਉਹ ਤਾਂ ਸੂਬੇ ਦਾ ਮੁੱਦਾ ਹੀ ਨਹੀਂ ਕੋਈ। ਮਤਲਬ ਹਰ ਗਲਤੀ ਤੁਸੀਂ ਯੂ ਟਰਨ, ਹਰ ਗਲਤੀ ਤੁਹਾਡਾ ਝੂਠ ਹੈ ਤੇ ਲੈਨੇ ਆਪ ਹੋ, ਜ਼ਿੰਮੇਵਾਰ ਤੁਸੀਂ ਦੂਜੇ ਨੂੰ ਠਹਿਰਾਉਂਦੇ। ਹੁਣ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸ ਦਿਆਂ ਕਿ ਇਹਨਾਂ ਨੇ ਗੁਰਪ੍ਰੀਤ ਹਰੀਨੌ ਦੇ ਮਰਡਰ ਵਾਸਤੇ ਦੋ ਬੰਦਿਆਂ ਦਾ ਵਰਤੋਂ ਕੀਤੀ ਹੈ, ਅਨ ਅਨਮੋਲਪ੍ਰੀਤ ਸਿੰਘ ਤੇ ਨਵਜੋਤ ਨੀਟਾ। ਇਹ ਦੋ ਸ਼ੂਟਰ ਨੇ। ਇਹ ਦੋਵੇਂ ਸ਼ੂਟਰ ਜਿਹੜੇ ਇਹਨਾਂ ਦੇ ਸਾਥੀ ਆ, ਆ ਡਰੱਗ ਐਡਿਕਟ ਹੈ, ਇਹ ਐਸਟੈਬਲਿਸ਼ਡ ਹੈ, ਉਹ ਡਰੱਗ ਐਡਿਕਟ ਨੇ। ਤੁਹਾਡੇ ਸੰਪਰਕ 'ਚ ਭਾਈ ਕਿਵੇਂ ਆਏ? ਤੁਸੀਂ ਉਹਨਾਂ ਨੂੰ ਵਰਤਿਆ ਥਰੂ ਅਰਸ਼ ਡੱਲਾ ਇਹਨੂੰ ਮਾਰਨ ਵਾਸਤੇ, ਗੁਰਪ੍ਰੀਤ ਹਰੀਨੌ ਨੇ। ਉਹਨਾਂ ਨੇ ਜਾਸ਼ਨ that cops realized that they had carried out the Gwalior murder as well. Investigators revealed that the accused also killed Jaswant Singh Gill on November seventh, twenty twenty-four in Gwalior under directions from Arsh Dalla, the Punjab D G P said. Gill shooting was captured on C C T V, ਜਿਹੜੀ ਮੈਂ ਤੁਹਾਨੂੰ ਵਿਖਾਤੀ ਹੈ। ਹੁਣ ਮੈਂ ਇਹ ਸਾਤ ਤਰਸੇਮ ਸਿੰਘ ਨੂੰ ਪੁੱਛਣਾ ਚਾਹੁੰਦਾ ਕਿ ਆ ਜਿਹੜੇ ਚਿੱਟੇ ਖਾਣ ਦੇ ਪੀਣ ਦੇ ਆਦੀ ਤਾਂ ਘਰ 'ਚ ਬਿਠਾਏ ਆ, ਖਵਾਉਂਦੇ ਵੀ ਹੋਣੇ, ਇਹ ਉੱਤੋਂ ਹੀ ਡਰਾਮਾ ਸਾਰਾ। ਘਰ ਦੇ ਅੰਦਰ ਤਾਂ ਕੀ ਚੱਲ ਰਿਹਾ, ਤੁਹਾਡਾ ਮੁੰਡਾ ਕੀ ਕਰ ਰਿਹਾ, ਤੁਹਾਨੂੰ ਚੰਗੀ ਭਲੀ ਭਾਂਤੀ ਪਤਾ। ਫੇਰ ਤੁਸੀਂ ਝੂਠ ਬੋਲੋ ਉਸ ਗੱਲ ਤੇ।
ਔਰ ਸਰਕਾਰ ਨੇ ਅੱਜ ਤੱਕ ਕੀ ਕੀਤਾ ਹੈ? ਤੁਸੀਂ ਮੈਂ ਵੇਖੋ, ਪਿਛਲੀ ਵਾਰੀ ਮੈਂ press conference ਕੀਤੀ, ਤੁਹਾਨੂੰ ਸਪਸ਼ਟ ਕਿਹਾ ਕਿ ਮੈਂ ਐਨਐਸਏ, ਮੈਨੂੰ ਲੱਗਦਾ ਤੁਸੀਂ ਸਵਾਲ ਪੁੱਛਿਆ ਸੀ ਜੀ ਐਨਐਸਏ ਵਾਲਾ, ਮੈਨੂੰ ਕਿਹਨੇ ਪੁੱਛਿਆ? ਇਸਾਰ ਸਾਹਿਬ ਉੱਥੇ ਬੈਠੇ ਸਨ ਇੱਕ, ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਐਨਐਸਏ ਦੇ ਹੱਕ 'ਚ ਹੋ ਜਾਂ ਆਪਾ ਦੇ? ਮੈਂ ਕਿਹਾ ਬਿਲਕੁਲ ਮੈਂ ਉਹਦੇ ਉਲਟਾ, ਨਹੀਂ ਲੱਗਣੇ ਚਾਹੀਦੇ। ਸਰਕਾਰ ਤਾਂ ਮਦਦ ਕਰ ਰਹੀ ਹੈ, ਭਗਵੰਤ ਮਾਨ ਇਹਦੀ ਮਦਦ ਤੇ ਹੋਇਆ, ਕਿਉਂਕਿ ਕੇਸ ਤਾਂ ਕੋਈ ਚੱਲ ਹੀ ਨਹੀਂ ਰਿਹਾ। ਸੁਖਪ੍ਰੀਤ ਹਰੀਨੌ ਕੇਸ ਦਾ ਅਖੀਰ 'ਚ ਜ਼ੀਰੋ ਰਿਜ਼ਲਟ, ਕਿਉਂਕਿ ਵਕੀਲ ਵੀ ਥ੍ਰੈਟਨਡ ਨੇ, ਵਕੀਲਾਂ ਨੂੰ ਆ ਗਿਆ ਕਿ ਤੁਹਾਨੂੰ ਮਾਰਾਂਗੇ। ਜੇ ਇੱਕ ਪਾਸੇ ਤੁਸੀਂ ਜਿਸ ਬੰਦੇ ਤੇ ਭਗਵੰਤ ਮਾਨ ਸਰਕਾਰ ਤੀਜੀ ਵਾਰੀ ਟਾਡਾ ਲਾ ਰਹੀ ਆ, ਅੱਜ ਜਤਿੰਦਰ ਭੰਗੂ ਆ ਤੁਹਾਡੀ ਸਟੇਜ ਤੇ ਬੈਠਾ, ਵਿਖਾਈ ਉਹ ਫੋਟੋ ਇੱਕ ਤਾਂ, ਆ ਤੁਹਾਡੀ ਸਟੇਜ ਤੇ ਬੈਠਾ ਕੀ ਕਰ ਰਿਹਾ? ਅੱਜ ਮੇਰਾ ਕੰਮ ਇਹ ਵੀ ਸੀ, ਜਿਹੜਾ ਫਿਕਸਡ ਮੈਚ ਚੱਲ ਰਿਹਾ ਨਾ ਇੱਥੇ ਲੋਕਾਂ ਨੂੰ ਮੂਰਖ ਬਣਾਉਣ ਦਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਢਾਹ ਲਾਉਣ ਦਾ ਜਾਂ ਕਮਜ਼ੋਰ ਕਰਨ ਦੀ ਜਿਹੜੀ ਸਾਜ਼ਿਸ਼ ਹੈ, ਪਲੈਨਿੰਗ ਹੈ, ਉਹ ਕਿਵੇਂ ਸੀਐਮ ਹਾਊਸ ਤੋਂ ਚੱਲਦੀ ਆ ਜਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਚੱਲਦੀ ਆ, ਮੈਂ ਉਹ ਦਿਖਾ ਰਿਹਾ ਤੁਹਾਨੂੰ। ਇਹ ਕਿਥੇ ਉਹ ਗ੍ਰੀਨ ਕਾਰਡ ਨਹੀਂ ਹੁੰਦਾ ਅਮਰੀਕਾ ਦਾ, ਕਿਤੇ ਗ੍ਰੀਨ ਕਾਰਡ ਤਾਂ ਨਹੀਂ ਕਿ ਬਾਕੀ ਕੇਸਾਂ ਤੋਂ ਬਚਾਅ ਹੋ ਜਾਊਗਾ, ਉੱਥੇ ਤੈਨੂੰ ਬਿਠਾਈ ਰੱਖਾਂਗਾ। ਔਰ ਉੱਥੋਂ ਫੋਨ ਖੜਕਦੇ ਆ। ਹੁਣ ਮੇਰੀ press conference ਤੋਂ ਪਹਿਲਾਂ ਵੀ ਬੜੇ ਫੋਨ ਖੜਕਣ ਲੱਗ ਪਏ ਡਿਬਰੂਗੜ੍ਹ ਤੋਂ ਕਿ ਕੀ ਕਰਨ ਲੱਗਿਆ ਅੱਜ ਮਜੀਠੀਆ। ਮੈਂ ਤਾਂ ਤੁਹਾਨੂੰ ਤਰਸੇਮ ਸਿੰਘ ਨੂੰ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ, ਨਾ ਛੇੜੋ ਮਜੀਠੀਏ ਨੂੰ, ਆਪਦਾ ਕੰਮ ਕਰੋ। ਜੇ ਮੈਨੂੰ ਇਸ ਤਰ੍ਹਾਂ ਕੀਤਾ ਤੇ ਹਲੇ ਤਾਂ ਮੈਂ ਹਲੇ ਵੀ ਤੁਹਾਨੂੰ ਕਹਿ ਰਿਹਾ ਕਿ ਹੁਣ ਵੀ ਚੁੱਪ ਕਰ ਜਾ। ਅੱਜ ਸ਼ਾਮ ਨੂੰ ਜੇ ਬੋਲੇ ਤਾਂ ਮੈਨੂੰ ਮਜਬੂਰ ਨਾ ਕਰ ਦਿਓ, ਮੈਂ ਕੁਝ ਹੋਰ ਲਿਆ ਕੇ ਫੇਰ ਦਿਖਾ ਦੂੰ।